ਹਰ ਜਾਨਵਰ ਤੇ ਪੰਛੀ ਕੋਲ ਆਪਣੇ ਬਚਾਵ ਲਈ ਕੁਝ ਹਥਿਆਰ ਹੁੰਦੇ ਨੇ। ਕਿਰਲੀ ਦੀ ਪੂੰਛ ਦੁਬਾਰਾ ਕਿਵੇਂ ਆ ਜਾਂਦੀ ਹੈ, ਕੀ ਸੋਚਿਆ ਕਦੇ ਤੁਸੀਂ? ਉਸ ਦੀ ਪੂੰਛ ਟੁੱਟਣ ਤੋਂ ਬਾਅਦ ਵੀ ਹਿਲਦੀ ਰਹਿੰਦੀ ਹੈ ਤੇ ਇਸ ਤਰ੍ਹਾਂ ਕਿਰਲੀ ਸ਼ਿਕਾਰੀ ਨੂੰ ਚਕਮਾ ਦੇ ਕੇ ਨਿਕਲ ਜਾਂਦੀ ਹੈ। ਹਰ ਇੱਕ ਜਾਨਵਰ ਕੋਲ ਆਪਣੀ ਜਾਨ ਬਚਾਉਣ ਲਈ ਕੁਦਰਤ ਵੱਲੋਂ ਹਥਿਆਰ ਜ਼ਰੂਰ ਹੁੰਦੇ ਨੇ, ਜਿਵੇਂ ਕਿ ਮਧੂਮੱਖੀ ਡੰਗ ਮਾਰਦੀ ਹੈ, ਸੱਪ ਜ਼ਹਿਰ ਛੱਡਦਾ ਹੈ ਤੇ ਗਿਰਗਿਟ ਰੰਗ ਬਦਲ ਲੈਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਹੋਸਟ ਤੇ ਦੋਸਤ ਨਿਮਰਤਾ ਕੰਬੋਜ ਤੇ ਮੈਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆਈ ਹਾਂ ਹੈ ਛਿਪਕਲੀ, ਯਾਨੀ ਕਿ ਕਿਰਲੀ ਦੀ ਪੂੰਛ ਕਿਉਂ ਟੁੱਟ ਜਾਂਦੀ ਹੈ, ਪੂੰਛ ਟੁੱਟਣ ਤੇ ਫਿਰ ਦੁਬਾਰਾ ਕਿਵੇਂ ਵਾਪਸ ਆ ਜਾਂਦੀ ਹੈ, ਕੀ ਕਿਰਲੀ ਖੁਦ ਹੀ ਆਪਣੀ ਪੂੰਛ ਤੋੜ ਦਿੰਦੀ ਹੈ ਤੇ ਪੂੰਛ ਟੁੱਟਣ ਤੇ ਖੂਨ ਕਿਉਂ ਨਹੀਂ ਨਿਕਲਦਾ, ਜਾਂ ਫਿਰ ਕੋਈ ਹੋਰ ਵੀ ਜਾਨਵਰ ਹੈ ਜਿਨ੍ਹਾਂ ਦਾ ਅੰਗ ਟੁੱਟਣ ਤੇ ਦੁਬਾਰਾ ਉੱਗ ਪੈਂਦੇ ਨੇ। ਕਿਰਲੀ ਨੂੰ ਦੇਖ ਕੇ ਬਹੁਤ ਸਾਰੀਆਂ ਕੁੜੀਆਂ ਦੇ ਨਾ ਚੀਕਾਂ ਨਿਕਲ ਜਾਂਦੀਆਂ ਨੇ, ਈਵਨ ਮੁੰਡੇ ਵੀ ਡਰ ਜਾਂਦੇ ਨੇ ਕਈ। But I am very strong girl, ਮੈਂ ਨਹੀਂ ਡਰਦੀ ਕਿਰਲੀ ਕੁਰਲੀ ਤੋਂ। ਪਾਣੀ, ਪਾਣੀ, ਛੇਤੀ, ਸਪਾਈਡਰ। Thank you ਦਾਦਾ। ਸ਼ਤੀਰਾਂ ਨਾਲ ਜੱਫੇ। ਸੋ ਅੱਜ ਅਸੀਂ ਕਿਰਲੀ ਬਾਰੇ ਅਜਿਹੀਆਂ ਗੱਲਾਂ ਕਰਾਂਗੇ ਜਿਹੜੀਆਂ ਤੁਸੀਂ ਕਦੇ ਵੀ ਨਹੀਂ ਸੁਣੀਆਂ ਹੋਣਗੀਆਂ। ਦੋਸਤੋ, ਤੁਸੀਂ ਦੇਖਿਆ ਹੋਣਾ, ਜਦੋਂ ਅਸੀਂ ਕਿਸੇ ਚੀਜ਼ ਨਾਲ ਆਪਣੇ ਕਮਰੇ ਚੋਂ ਕਿਰਲੀ ਨੂੰ ਬਾਹਰ ਭਜਾਉਂਦੇ ਹਾਂ ਤਾਂ ਉਹਦੀ ਪੂੰਛ ਟੁੱਟ ਜਾਂਦੀ ਹੈ ਤੇ ਉਹ ਬਾਹਰ ਭੱਜ ਜਾਂਦੀ ਹੈ। ਪੂੰਛ ਟੁੱਟਣ ਦੇ ਬਾਅਦ ਵੀ ਉਹ ਹਿਲਦੀ ਰਹਿੰਦੀ ਹੈ। ਕਿਰਲੀ ਦੀ ਪੂੰਛ ਦੁਬਾਰਾ ਕਿਵੇਂ ਆ ਜਾਂਦੀ ਹੈ, ਕੀ ਸੋਚਿਆ ਕਦੇ ਤੁਸੀਂ? ਹਰ ਇੱਕ ਜਾਨਵਰ ਕੋਲ ਆਪਣੀ ਜਾਨ ਬਚਾਉਣ ਲਈ ਕੁਦਰਤ ਵੱਲੋਂ ਹਥਿਆਰ ਜ਼ਰੂਰ ਹੁੰਦੇ ਨੇ, ਜਿਵੇਂ ਕਿ ਮਧੂਮੱਖੀ ਡੰਗ ਮਾਰਦੀ ਹੈ, ਸੱਪ ਜ਼ਹਿਰ ਛੱਡਦਾ ਹੈ ਤੇ ਗਿਰਗਿਟ ਰੰਗ ਬਦਲ ਲੈਂਦਾ ਹੈ। ਹਰ ਜਾਨਵਰ ਤੇ ਪੰਛੀ ਕੋਲ ਆਪਣੇ ਬਚਾਵ ਲਈ ਕੁਝ ਹਥਿਆਰ ਹੁੰਦੇ ਨੇ ਤੇ ਇਸੇ ਤਰ੍ਹਾਂ ਕਿਰਲੀ ਦਾ ਹਥਿਆਰ ਹੈ ਉਸਦੀ ਆਪਣੀ ਪੂੰਛ। ਜਦੋਂ ਵੀ ਕਿਰਲੀ ਤੇ ਕੋਈ ਜਾਨਵਰ ਜਾਂ ਤੁਸੀਂ ਹਮਲਾ ਕਰਦੇ ਹੋ ਤਾਂ ਉਹ ਆਪਣੀ ਉੱਥੇ ਪੂੰਛ ਛੱਡ ਜਾਂਦੀ ਹੈ ਤਾਂ ਕਿ ਸ਼ਿਕਾਰ ਕਰਨ ਵਾਲੇ ਦਾ ਸਾਰਾ ਧਿਆਨ ਉਹਦੀ ਪੂੰਛ ਤੇ ਚਲਾ ਜਾਵੇ। ਉਸਦੀ ਪੂੰਛ ਟੁੱਟਣ ਤੋਂ ਬਾਅਦ ਵੀ ਹਿਲਦੀ ਰਹਿੰਦੀ ਹੈ ਤੇ ਇਸ ਤਰ੍ਹਾਂ ਕਿਰਲੀ ਸ਼ਿਕਾਰੀ ਨੂੰ ਚਕਮਾ ਦੇ ਕੇ ਨਿਕਲ ਜਾਂਦੀ ਹੈ। ਕਿਰਲੀ ਦੀ ਪੂੰਛ ਤੇ ਰੀੜ੍ਹ ਦੀ ਹੱਡੀ ਵਿਚਕਾਰਲਾ ਜੋੜ ਬਹੁਤ ਕਮਜ਼ੋਰ ਹੁੰਦਾ ਹੈ, ਜਿਸ ਕਰਕੇ ਥੋੜ੍ਹਾ ਜਿਹਾ ਹੱਥ ਵੀ ਲੱਗਣ ਤੇ ਕਿਰਲੀ ਦੀ ਪੂੰਛ ਟੁੱਟ ਜਾਂਦੀ ਹੈ ਤੇ ਪੂੰਛ ਟੁੱਟਣ ਤੋਂ ਬਾਅਦ ਦੁਬਾਰਾ ਫਿਰ ਵਾਪਸ ਆ ਜਾਂਦੀ ਹੈ। ਹੈ ਤਾਂ ਵੈਸੇ ਸੋਚਣ ਵਾਲੀ ਗੱਲ ਕਿ ਜਦੋਂ ਸਾਡਾ ਕੋਈ ਅੰਗ ਕੱਟਿਆ ਜਾਵੇ ਤਾਂ ਕਦੇ ਵਾਪਸ ਨਹੀਂ ਆਉਂਦਾ, ਫਿਰ ਕਿਰਲੀ ਕੋਲ ਕਿਹੜੀ ਅਜਿਹੀ ਖਾਸ ਚੀਜ਼ ਹੈ ਕਿ ਉਹਦੀ ਪੂੰਛ ਟੁੱਟਣ ਤੇ ਦੁਬਾਰਾ ਵਾਪਸ ਆ ਜਾਂਦੀ ਹੈ? ਕਿਰਲੀ ਦੀ ਜਦੋਂ ਪੂੰਛ ਕੱਟ ਜਾਂਦੀ ਹੈ, ਨਾ ਤਾਂ ਕਿਰਲੀ ਨੂੰ ਦਰਦ ਹੁੰਦਾ ਹੈ ਤੇ ਨਾ ਹੀ ਖੂਨ ਡਿੱਗਦਾ ਹੈ, ਜਿਸ ਦਾ ਕਾਰਨ ਹੈ ਪੂੰਛ ਵਿੱਚ ਹੱਡੀ ਨਹੀਂ ਹੁੰਦੀ ਤੇ ਨਾ ਹੀ ਬਲੱਡ ਵਿੱਚ ਕੋਸ਼ਿਕਾਵਾਂ ਹੁੰਦੀਆਂ ਨੇ। ਕਿਰਲੀ ਵਿੱਚ ਇੱਕ ਖਾਸ ਗੁਣ ਹੁੰਦਾ ਹੈ ਜਿਸ ਦਾ ਨਾਮ ਹੈ ਰੀਜਨਰੇਸ਼ਨ ਪ੍ਰੋਸੈਸ ਸੈੱਲ। ਜਦੋਂ ਕਿਰਲੀ ਦੀ ਪੂੰਛ ਟੁੱਟ ਜਾਂਦੀ ਹੈ ਤਾਂ ਉਸਦੇ ਸਰੀਰ ਅੰਦਰ ਰੀਜਨਰੇਸ਼ਨ ਪ੍ਰੋਸੈਸ ਸਟਾਰਟ ਹੋ ਜਾਂਦਾ ਹੈ, ਜਿਸ ਕਾਰਨ ਕਿਰਲੀ ਦੀ ਪੂੰਛ ਵਾਪਸ ਆ ਜਾਂਦੀ ਹੈ। ਫਰਕ ਸਿਰਫ ਇੰਨਾ ਹੁੰਦਾ ਹੈ ਕਿ ਉਹ ਪਹਿਲਾਂ ਵਾਲੀ ਪੂੰਛ ਨਾਲੋਂ ਥੋੜੀ ਛੋਟੀ ਹੁੰਦੀ ਹੈ। ਕਿਰਲੀ ਦਾ ਖਾਸ ਗੁਣ ਇਹ ਵੀ ਹੁੰਦਾ ਹੈ ਕਿ ਸੱਪ ਵਾਂਗ ਆਪਣੀ ਸਕਿਨ ਉਤਾਰਦੀ ਹੈ ਤੇ ਫਿਰ ਨਵੀਂ ਸਕਿਨ ਆ ਜਾਂਦੀ ਹੈ। ਕਿਰਲੀ ਦੀ ਜੀਭ ਤੇ ਨੱਕ ਦੋਨੋਂ ਇੱਕ ਜਗ੍ਹਾ ਤੇ ਹੁੰਦੇ ਨੇ। ਜਦੋਂ ਕਿਰਲੀ ਨੇ ਕੁਝ ਸੁੰਘਣਾ ਹੁੰਦਾ ਹੈ ਤਾਂ ਉਹ ਆਪਣੀ ਜੀਭ ਬਾਹਰ ਕੱਢ ਕੇ ਸੁੰਘਦੀ ਹੈ। दो व्यक्तियों के खाने में गिरी छिपकली, एक की हालत नाजुक और एक की गंभीर। खतरा भी टला नहीं है, फैल चुका है जहर, डर चुका है सारा शहर। ਨਿਮਰਤਾ, ਨਹੀਂ ਨਹੀਂ, ਆਪਣੇ ਜਜ਼ਬਾਤਾਂ ਤੇ ਕਾਬੂ ਰੱਖ। ਇੱਕ ਦਿਨ ਤੂੰ ਨਿਊਜ਼ ਐਂਕਰ ਜ਼ਰੂਰ ਬਣੇਗੀ। ਚਲੋ ਦੋਸਤੋ, ਆਪਣੇ ਟੌਪਿਕ ਤੇ ਗੱਲ ਕਰਦੇ ਹਾਂ। ਕਿਰਲੀ ਤੋਂ ਇਲਾਵਾ ਬਹੁਤ ਸਾਰੇ ਐਸੇ ਜੀਵ ਨੇ ਜਿਨ੍ਹਾਂ ਦੇ ਅੰਗ ਟੁੱਟਣ ਤੋਂ ਬਾਅਦ ਵਾਪਸ ਆ ਜਾਂਦੇ ਨੇ, ਜਿਨ੍ਹਾਂ ਵਿੱਚ ਆਕਟੋਪਸ, ਕੇਕੜਾ ਤੇ ਸਟਾਰਫਿਸ਼, ਜਿਨ੍ਹਾਂ ਦੇ ਅੰਗ ਕੱਟਣ ਤੋਂ ਬਾਅਦ ਵਾਪਸ ਆ ਜਾਂਦੇ ਨੇ। ਹਾਂਜੀ ਦੋਸਤੋ, ਫਿਰ ਕਿੱਦਾਂ ਲੱਗੀ ਕਿਰਲੀ ਦੇ ਬਾਰੇ ਜਾਣਕਾਰੀ? ਅਗਰ ਇਸ ਵੀਡੀਓ ਨੇ ਤੁਹਾਡੇ ਗਿਆਨ ਵਿੱਚ ਕੀਤਾ ਹੈ ਵਾਧਾ ਤਾਂ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ। ਤੇ ਮੈਂ ਤੁਹਾਡੀ ਹੋਸਟ ਤੇ ਦੋਸਤ ਨਿਮਰਤਾ ਕੰਬੋਜ ਅਗਲੀ ਵੀਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੀ। ਤਦ ਤੱਕ ਦੇਖਦੇ ਰਹੋ ਸਾਡਾ ਪ੍ਰੋਗਰਾਮ ਹੈ।